ਏਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੇ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਵਾਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਉ। ਕਬਣ ਸੁਬੇਲਾ ਬਖਤ ਕਬਣ ਕਬਣ ਤਿਤ ਬਾਰ, ਕਬਣ ਸੁਰਤ ਮਾ ਕਬਣ ਜਿਤ ਹੋਇਆ ਆਕਾਰ। ਬੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ ਜੇ ਲਿਖਨ ਲੇਖ ਕੁਰਾਨ। ਥਿਤ ਬਾਰ ਨਾ ਜੋਗੀ ਜਾਣੇ ਰੁੱਤ ਮਾਹੋ ਨਾ ਕੋਈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਕਿਵ ਕਰ ਆਖਾ ਕਿਵ ਸਲਾਹੀ ਕਿਉ ਬਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੇ ਇੱਕ ਦੋ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ। ਨਾਨਕ ਜੇ ਕੋ ਆਪੇ ਜਾਣੇ ਅੱਗੇ ਗਿਆ ਨਾ ਸੋਹੇ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ। ਨਾਨਕ ਜੇ ਕੋ ਆਪੇ ਜਾਣੇ ਅੱਗੇ ਗਿਆ ਨਾ ਸੋਹੇ। ਇਹ ਪੌੜੀ ਧੰਨ ਧੰਨ ਚਬਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਜਪੁਜੀ ਸਾਹਿਬ ਜੀ ਦੇ ਵਿੱਚ ਅੰਗ 5 ਤੇ ਸੁਸ਼ੋਭਿਤ ਹੈ। ਇਹ ਪੌੜੀ 21 ਨੰਬਰ ਤੇ ਦਰਜ ਹੈ। ਸਤਿਗੁਰੂ ਇਸ ਪੌੜੀ ਵਿੱਚ ਸਮਝਾਉਣ ਕਰਦੇ ਹੈ ਕਿ ਜਿਨ੍ਹਾਂ ਨੇ ਤੀਰਥ ਤੇ ਜਾਣਾ, ਦਾਨ ਦੇਣਾ, ਦਇਆ ਕਰਨੀ, ਇਹੋ ਜਿਹੇ ਲੋਕ ਆ, ਇਹਨਾਂ ਨੂੰ ਕਿੰਨਾ ਕੁ ਮਾਣ ਮਿਲਦਾ ਹੈ। ਕਿਉਂਕਿ ਜਿਹੜੇ ਬਾਹਰੀ ਤੀਰਥ ਹੈ, ਦਾਨ ਪੁੰਨ ਦੇਣਾ ਜਿਹੜਾ ਹੈ, ਦੁਨਿਆਵੀ ਜਿਹੜਾ ਹੈ, ਇਹਦੇ ਵਿੱਚ ਸਤਿਗੁਰੂ ਕਹਿ ਰਹੇ ਹੈ ਕਿ ਦੁਨੀਆਦਾਰੀ ਦੇ ਵਿੱਚ ਥੋੜਾ ਬਹੁਤਾ ਸਤਿਕਾਰ ਮਿਲ ਸਕਦਾ, ਲੇਕਿਨ ਇਹ ਸਾਰੇ ਦੇ ਸਾਰੇ ਸਾਧਨ ਜਿਹੜੇ ਹੈ ਇਹਨਾਂ ਨਾਲ ਮੁਕਤੀ ਨਹੀਂ ਮਿਲ ਸਕਦੀ। ਕਿਉਂਕਿ ਦੁਨੀਆ ਦੇ ਉੱਤੇ ਤੀਰਥ ਨਹਾਉਣ ਦੇ ਨਾਲ ਜਾਂ ਕੋਈ ਦਾਨ ਦੇਣ ਦੇ ਨਾਲ ਦੁਨੀਆਦਾਰੀ ਦੇ ਵਿੱਚ ਜਦੋਂ ਬੰਦਾ ਕੋਈ ਕਰਦਾ ਇਹੋ ਕੰਮ ਤਾਂ ਉਹਦੇ ਵਿੱਚ ਹੰਕਾਰ ਪੈਦਾ ਹੁੰਦਾ, ਹਉਮੈ ਪੈਦਾ ਹੁੰਦੀ ਹੈ। ਲੋਕਾਂ ਨੂੰ ਉਹ ਦੱਸਦਾ ਕਿ ਮੈਂ ਤੀਰਥਾਂ ਤੇ ਜਾ ਕੇ ਆਇਆ, ਮੈਂ ਆਹ ਕੰਮ ਕਰ ਲਿਆ। ਇਹੋ ਜਿਹੜਾ ਮਾਣ ਹੈ ਉਹਨੂੰ ਕਿੰਨਾ ਕੁ ਮਿਲਦਾ? ਕਹਿੰਦੇ ਥੋੜਾ ਬਹੁਤਾ ਤਿਲਕ ਜਿੰਨੀ ਇੱਜ਼ਤ ਮਿਲ ਸਕਦੀ ਹੈ, ਕਿਉਂਕਿ ਤਿਲ ਜਿਹੜਾ ਹੈ ਇਹ ਬਹੁਤ ਹੀ ਛੋਟਾ, ਜਿਹਨੂੰ ਆਪਾਂ ਕਹਿ ਲਈਏ ਕਿ ਬਹੁਤ ਘੱਟ ਰਿਸਪੈਕਟ ਜਿਹਨੂੰ ਕਹੀਏ ਕਿ ਦੁਨੀਆਦਾਰੀ ਦੇ ਵਿੱਚ ਮਿਲਦੀ ਹੈ, ਲੇਕਿਨ ਮੁਕਤੀ ਦਾ ਸਾਧਨ ਨਹੀਂ ਹੈ। ਜੇਕਰ ਕਹਿੰਦੇ ਇਹੋ ਜਿਹੇ ਦਾਨ ਕਰਦਾ ਵੀ ਹੈ ਕੋਈ ਕਰਮ, ਉਹ ਕਹਿੰਦੇ ਨਿਹਫਲ ਧਰਮ ਨਾ ਕੌਡੀ ਕਾਮ। ਇਹੋ ਜਿਹੜੇ ਕਰਮ ਆ ਕਹਿੰਦੇ ਇਹਨਾਂ ਦਾ ਕੌਡੀ ਜਿੰਨਾ ਵੀ ਜਿਹੜਾ ਫਾਇਦਾ ਨਹੀਂ ਹੁੰਦਾ, ਕਿਉਂਕਿ ਦੁਨੀਆ ਲਈ ਕਰਮ ਕਾਂਡ ਦਿਸ ਰਹੇ ਹੈ। ਅਸਲੀ ਤੀਰਥ ਨਹਾਉਣਾ ਕਿੱਦਾਂ ਹੈ? ਸਤਿਗੁਰੂ ਅਗਲੀ ਪੌੜੀ 'ਚ ਸਮਝਾ ਰਹੇ ਹੈ, ਅਗਲੀ ਪੰਕਤੀ ਦੇ ਵਿੱਚ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਕਹਿੰਦੇ ਨਾਮ ਨੂੰ ਸੁਣੇ, ਸੁਣ ਕੇ ਮਨ ਦੇ ਵਿੱਚ ਉਹਦੇ ਪ੍ਰੇਮ ਜਾਗੇ। ਨਾਮ ਨੂੰ ਸੁਣ ਕੇ ਫਿਰ ਮੰਨੇ, ਮੰਨਣ ਤੋਂ ਬਾਅਦ ਉਹਦੇ ਵਿੱਚ ਪ੍ਰੇਮ ਮਨ ਦੇ ਵਿੱਚ ਜਦੋਂ ਜਾਗ ਪੈਂਦਾ ਹੈ, ਫਿਰ ਉਹ ਕਹਿੰਦੇ ਆਪਣੇ ਅੰਦਰ ਹੀ ਤੀਰਥ ਉਹਦੇ ਨਾਲ ਹੋ ਜਾਂਦਾ। ਕਿਉਂਕਿ ਜਿਹੜੇ ਇਹ ਤੀਰਥ ਹੈ ਦੁਨੀਆਦਾਰੀ ਦੇ ਵਿੱਚ ਅਸੀਂ ਦੇਖ ਰਹੇ ਹਾਂ, ਇਹਦੇ ਨਾਲ ਮੁਕਤੀ ਦਾ ਕੋਈ ਸਾਧਨ ਨਹੀਂ ਹੈ, ਸਿਰਫ ਹੰਕਾਰ ਪੈਦਾ ਹੋਣ ਲਈ ਸਾਨੂੰ ਨਜ਼ਰ ਆ ਰਿਹਾ। ਇਸੇ ਕਰਕੇ ਰਾਮਕਲੀ ਮਹੱਲਾ ਪੰਜਵੇਂ ਦੇ ਵਿੱਚ ਸਤਿਗੁਰੂ ਅਰਜਨ ਦੇਵ ਜੀ ਸਮਝਾ ਰਹੇ ਹੈ, ਤੀਰਥ ਨਾਏ ਨਾ ਉਤਰਸ ਮੈਲ, ਕਰਮ ਧਰਮ ਹਉਮੈ ਫੈਲ। ਤੀਰਥ ਤੇ ਨਹਾਉਣ ਦੇ ਨਾਲ ਕਹਿੰਦੇ ਮਨ ਦੀ ਮੈਲ ਨਹੀਂ ਉਤਰਦੀ, ਤਨ ਦੀ ਮੈਲ ਉਤਰਦੀ ਹੈ। ਕਿਉਂਕਿ ਤੀਰਥਾਂ ਤੇ ਜਾਣ ਦੇ ਨਾਲ ਜਿਹੜਾ ਧੂੜ ਘੱਟਾ ਪਿਆ ਹੈ ਸਰੀਰ ਤੇ, ਉਹ ਤਾਂ ਲੱਥ ਜਾਊ। ਜਿਹੜੇ ਮਨ ਦੇ ਵਿੱਚ ਪਾਪ ਕੀਤੇ ਹੋਏ ਹੈ ਉਹ ਤਾਂ ਨਾਮ ਤੋਂ ਬਿਨਾਂ ਹੋ ਨਹੀਂ ਉਤਰ ਨਹੀਂ ਸਕਦੇ। ਔਰ ਨਾਮ ਜਿਹੜਾ ਹੈ ਉਹ ਪਹਿਲਾਂ ਸਤਸੰਗ ਦੇ ਵਿੱਚ ਸੁਣਿਆ ਜਾਂਦਾ, ਜਿੱਥੇ ਜਾਗ ਲੱਗਦਾ, ਫਿਰ ਮਨ ਦੇ ਵਿੱਚ ਬੰਦਾ ਮੰਨਣਾ ਸ਼ੁਰੂ ਕਰਦਾ ਕਿ ਪ੍ਰਮਾਤਮਾ ਹੈ, ਫਿਰ ਉਹਦੇ ਵਿੱਚ ਪ੍ਰੇਮ ਜਾਗਦਾ। ਨਹੀਂ ਤਾਂ ਇਹ ਕਰਮ ਧਰਮ ਜਿਹੜੇ ਜਿੰਨੇ ਵੀ ਹੈ, ਇਹ ਤਾਂ ਕਹਿੰਦੇ ਹਉਮੈ ਫੈਲ, ਇਹ ਤਾਂ ਮਨ ਦੇ ਵਿੱਚ ਹੰਕਾਰ ਪੈਦਾ ਕਰਦੇ, ਹਉਮੈ ਪੈਦਾ ਕਰਦੇ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤੀ ਨਾ ਹੋਏ। ਜਿੰਨੇ ਵੀ ਗੁਣ ਹੈ ਉਹ ਪਰਮਾਤਮਾ ਤੋਂ ਹੀ ਆਉਂਦੇ ਹੈ। ਕੋਈ ਅਜਿਹਾ ਦੁਨੀਆ ਤੇ ਗੁਣ ਨਹੀਂ ਹੈ ਜਿਹੜਾ ਪਰਮਾਤਮਾ ਤੋਂ ਨਾ ਮਿਲਦਾ ਹੋਵੇ। ਪਰ ਇਹ ਗੁਣ ਜਿਹੜੇ ਹੈ, ਜਿੰਨੀ ਦੇਰ ਤੱਕ ਬੰਦੇ ਦੇ ਵਿੱਚ ਸਬਰ, ਸੰਤੋਖ, ਦਇਆ, ਧਰਮ ਪੈਦਾ ਨਹੀਂ ਹੁੰਦਾ, ਉਨੀ ਦੇਰ ਤੱਕ ਉਹਦੇ ਨਾਲ ਭਗਤੀ ਉਹਦੀ ਪਰਮਾਤਮਾ ਦੀ ਹੋ ਨਹੀਂ ਸਕਦੀ ਤੇ ਨਾਮ ਪੈਦਾ ਨਹੀਂ ਹੁੰਦਾ ਬੰਦੇ ਦੇ ਵਿੱਚ, ਸੰਤੋਖ ਸਬਰ ਨਹੀਂ ਆਉਂਦਾ ਬੰਦੇ ਦੇ ਵਿੱਚ। ਕਿਉਂਕਿ ਤੀਰਥਾਂ ਤੇ ਨਹਾਉਣ ਦੇ ਨਾਲ ਉਹਦੇ ਵਿੱਚ ਜਿਹੜਾ ਹੰਕਾਰ ਪੈਦਾ ਹੁੰਦਾ, ਤੇ ਸਤਿਗੁਰੂ ਕਹਿੰਦੇ ਜੇ ਅਸੀਂ ਤੀਰਥ ਨਹਾਉਂਦੇ ਆ ਤਾਂ ਅਸੀਂ ਤਾਂ ਉਹਦੇ ਨਾਮ ਦਾ ਤੀਰਥ ਨਹਾਉਂਦੇ ਆ। ਇਸੇ ਕਰਕੇ ਉਹਨਾਂ ਨੇ ਧਨਾਸਰੀ ਦੇ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਨੇ ਕਿਹਾ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜੇ ਕਿਤੇ ਤੀਰਥ ਨਹਾਉਣ ਜਾਣਾ ਤੇ ਉਸ ਦੇ ਨਾਮ ਦਾ ਨਹਾਓ। ਇਹ ਨਹੀਂ ਕਿ ਤੀਰਥ ਦੇ ਉੱਤੇ ਜਲ ਦੇ ਵਿੱਚ ਆਪਣਾ ਇਸ਼ਨਾਨ ਕਰ ਲਿਆ ਤੇ ਤੁਸੀਂ ਕਹੋ ਕਿ ਮਨ ਦੀ ਪਾਪ ਲਿੱਥ ਜਾਣਗੇ, ਕਦੇ ਵੀ ਨਹੀਂ ਲਿੱਥਣਗੇ। ਉਹ ਕਹਿੰਦੇ ਸ਼ਬਦ ਜਿਹੜਾ ਤੁਹਾਨੂੰ ਮਿਲਿਆ ਗੁਰੂ ਤੋਂ, ਉਹਦਾ ਵਿਚਾਰ ਕਰੋ। ਜੇਕਰ ਤੁਸੀਂ ਉਹ ਵਿਚਾਰ ਕਰੋਗੇ ਤੇ ਉਸ ਦੇ ਗਿਆਨ ਦੇ ਨਾਲ ਤੁਸੀਂ ਆਪਣੇ ਅੰਤਰੀਵ ਦੇ ਵਿੱਚ ਜਿਹੜਾ ਤੁਹਾਡਾ ਇਸ਼ਨਾਨ ਹੋਣਾ, ਅਦਰਵਾਈਜ਼ ਕੋਈ ਫਾਇਦਾ ਨਹੀਂ ਤੀਰਥਾਂ ਤੇ ਜਾਣ ਦਾ। ਕਿ ਜੇਕਰ ਅਸੀਂ ਮਨ ਦੀ ਮੈਲ ਨਹਾਉਣੀ ਹੈ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਕੇ। ਜੇਕਰ ਕਹਿੰਦੇ ਮਿੱਟੀ ਘੱਟੇ ਨਾਲ ਹੱਥ ਪੈਰ ਭਰ ਗਏ ਤੇ ਪਾਣੀ ਲੈ ਕੇ ਧੋ ਲਓ, ਖੇਹ ਜਿਹੜੀ ਮਿੱਟੀ ਜਿਹੜੀ ਪਈ ਉਤਰ ਜਾਂਦੀ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਉਹ ਧੋਏ। ਜੇਕਰ ਕਹਿੰਦੇ ਕੱਪੜਾ ਬਹੁਤ ਮੈਲਾ ਹੋ ਜਵੇ, ਮੂਤ ਪਲੀਤੀ ਜਿਹਨੂੰ ਕਹਿੰਦੇ ਆ ਕਿ ਬਹੁਤ ਗੰਦਾ ਹੋ ਜਵੇ, ਤਾਂ ਫਿਰ ਸਾਬਣ ਲੈ ਕੇ ਧੋਤਾ ਜਾ ਸਕਦਾ। ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਧੋਏ, ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਜਿਹੜੇ ਮਨ ਦੇ ਵਿੱਚ ਪਾਪ ਸਾਡੇ ਹੈ, ਕਿਉਂਕਿ ਮਤ ਇੱਕ ਮਨ ਦਾ ਹਿੱਸਾ ਹੈ, ਜੇਕਰ ਕਹਿੰਦੇ ਮਤ ਦੇ ਵਿੱਚ ਪਾਪ ਭਰੇ ਪਏ ਤਾਂ ਫਿਰ ਉਹਨੂੰ ਨਾਮ ਦੇ ਨਾਲ ਹੀ ਧੋਤਾ ਜਾ ਸਕਦਾ, ਬਾਹਰਲੇ ਤੀਰਥਾਂ ਤੇ ਜਾ ਕੇ ਧੋਤਾ ਨਹੀਂ ਜਾ ਸਕਦਾ। ਕਿਉਂਕਿ ਅੰਤਰੀਵ ਦੇ ਵਿੱਚ ਤੀਰਥ ਕਰਨਾ, ਆਪਣੇ ਅੰਦਰ ਤੀਰਥ ਕਰਨਾ, ਖਾਲਸ ਹੋ ਕੇ ਤੀਰਥ ਹੋਣਾ, ਵਿਕਾਰ ਜਿਹੜੇ ਛੱਡਣੇ ਪੈਣੇ ਸਾਰੇ। ਸਵਾਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਉ। ਇਹ ਜਿਹੜਾ ਕਲਿਆਣਕਾਰੀ ਬਚਨ ਹੈ, ਪਰਮਾਤਮਾ ਦੇ ਕਲਿਆਣਕਾਰੀ ਬਚਨ ਜਿਹੜਾ ਰਸਤਾ ਦੱਸਦੇ ਆ ਸਾਨੂੰ ਸਤਸੰਗ ਦੇ ਵਿੱਚ ਜਾ ਕੇ, ਗੁਰੂ ਸਾਨੂੰ ਸਮਝਾ ਰਹੇ ਹੈ, ਸਤ ਸੁਹਾਣ ਸਦਾ ਮਨ ਚਾਉ। ਜੇਕਰ ਅਸੀਂ ਇਸ ਸੱਚ ਤੇ ਚੱਲ ਪਈਏ ਤੇ ਸਾਡਾ ਮਨ ਜਿਹੜਾ ਸਦਾ ਹੀ ਖਿੜਿਆ ਰਹਿੰਦਾ ਹੈ। ਸੱਚ ਦਾ ਮਾਰਗ ਜਿਹੜਾ ਕੀ ਹੈ ਕਿ ਸਿਮਰਨ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ, ਕਿਰਤ ਕਰਨੀ, ਝੂਠ ਨਹੀਂ ਬੋਲਣਾ, ਕਿਸੇ ਨਾਲ ਧੋਖਾ ਨਹੀਂ ਕਰਨਾ। ਸੋ ਇਹ ਜਿਹੜਾ ਜੇਕਰ ਅਸੀਂ ਮਨ ਦੇ ਵਿੱਚ ਕਰੀਏ ਤਾਂ ਜਿਹੜਾ ਪਹਿਲੀ ਪੰਕਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਾ ਕੋ ਚੀਤ ਆਵੇ ਗੁਰ ਆਪਣਾ, ਤਾ ਕੋ ਦੁੱਖ ਨ ਤਿਲ ਸੁਪਨਾ।
ਜੇਕਰ ਕਹਿੰਦੇ ਫਿਰ ਪਰਮਾਤਮਾ ਯਾਦ ਆ ਜਾਵੇ ਤੀਰਥ ਤੇ ਜਾ ਕੇ, ਜਿਨ੍ਹਾਂ ਨੂੰ ਅਸੀਂ ਤੀਰਥ ਕਹਿ ਰਹੇ ਹਾਂ, ਆਪਣਾ ਗੁਰੂ ਯਾਦ ਆ ਜਾਵੇ, ਤਾਂ ਕਹਿੰਦੇ ਉਹਨਾਂ ਨੂੰ ਸੁਪਨੇ ਦੇ ਵਿੱਚ ਵੀ ਤਿਲ ਜਿੰਨਾ ਦੁੱਖ ਨਹੀਂ ਲੱਗ ਸਕਦਾ। ਉਹਨਾਂ ਨੂੰ ਬਹੁਤ ਤਿਲ ਜਿੰਨਾ ਵੀ ਕਹਿੰਦੇ ਮੁੜ ਕੇ ਦੁੱਖ ਨਹੀਂ ਵਿਆਪਦਾ, ਕਿਉਂਕਿ ਦੁਨੀਆਦਾਰੀ ਲਈ ਉਹਨਾਂ ਨੂੰ ਲੱਗਦਾ ਹੈ ਕਿ ਦੁਨੀਆ ਦੇ ਉੱਤੇ ਭਗਤ ਔਖੇ ਰਹਿੰਦੇ। ਨਹੀਂ, ਉਹਨਾਂ ਦਾ ਮਨ ਖਿੜਿਆ ਰਹਿੰਦਾ, ਕਿਉਂਕਿ ਉਹ ਉਲਾਸ ਦੇ ਵਿੱਚ ਰਹਿੰਦੇ। ਇਸ ਕਰਕੇ ਉਹ ਕਹਿੰਦੇ ਹਮੇਸ਼ਾ ਉਹਨਾਂ ਦਾ ਮਨ ਜਿਹੜਾ ਖੇੜੇ ਦੇ ਵਿੱਚ ਰਹਿੰਦਾ। ਸੋ ਇਹ ਜੋ ਤੀਰਥਾਂ ਦਾ ਚੱਕਰ ਹੈ, ਇਸ ਨੂੰ ਉਹਨਾਂ ਨੇ ਦੱਸਿਆ ਕਿ ਦਾਨ ਕਰਨਾ, ਤੀਰਥ ਤੇ ਜਾਣਾ, ਕੋਈ ਦਇਆ ਕਰਨੀ, ਇਹ ਤੁਹਾਡੇ ਵਿੱਚ ਜੇਕਰ ਹਉਮੈ ਪੈਦਾ ਕਰ ਰਿਹਾ ਹੈ ਤਾਂ ਇਹਦੇ ਨਾਲ ਤੁਹਾਡਾ ਕੁਝ ਵੀ ਨਹੀਂ ਬਣਨਾ। ਇਹ ਤਾਂ ਕਿਰਿਆ ਕਰਮ ਕਰਮ ਕਾਂਡਾਂ ਦੇ ਵਿੱਚ ਚਲੇ ਗਏ ਤੁਹਾਡਾ। ਸੋ ਜੇਕਰ ਅਸੀਂ ਵਿਕਾਰਾਂ ਨੂੰ ਛੱਡ ਕੇ ਖਾਲਸ ਬਣਨਾ ਤਾਂ ਫਿਰ ਸਾਡੇ ਵਿੱਚ ਇਹੋ ਫਾਇਦਾ ਹੈ ਸਾਨੂੰ। ਸੋ ਸਤਿਗੁਰੂ ਇਸੇ ਪੌੜੀ ਦੇ ਅਗਲੇ ਪੰਕਤੀਆਂ ਦੇ ਵਿੱਚ ਸਮਝਾ ਰਹੇ ਹੈ ਕਿ ਇਹ ਸ੍ਰਿਸ਼ਟੀ ਕਦੋਂ ਦੀ ਰਚੀ ਹੋਈ ਹੈ। ਕੋਈ ਅੰਦਾਜ਼ਾ ਲਾਉਂਦਾ ਹੈ ਕਿ ਇਹ ਅੰਦਾਜ਼ਾ ਲੱਗ ਸਕਦਾ ਕਿ ਸ੍ਰਿਸ਼ਟੀ ਕਦੋਂ ਦੀ ਰਚੀ ਹੋਈ ਹੈ? ਕਵਣ ਸੁ ਬੇਲਾ ਬਖਤ ਕਵਣ ਕਵਣ ਥਿਤ ਵਾਰ, ਕਵਣ ਸੁ ਰੁੱਤ ਮਾਹੇ ਕਵਣ ਜਿਤ ਹੋਇਆ ਆਕਾਰ। ਕਹਿੰਦੇ ਉਹ ਕਿਹੜਾ ਵਕਤ ਸੀ, ਉਹ ਕਿਹੜਾ ਵੇਲਾ ਸੀ, ਉਹ ਕਿਹੜੀ ਥਿੱਤੀ ਸੀ, ਕੀ ਕੀ ਤਰੀਕ ਸੀ, ਕਿਹੜਾ ਦਿਨ ਸੀਗਾ, ਕਿਹੜੀ ਰੁੱਤ ਸੀਗੀ, ਕਿਹੜਾ ਮਹੀਨਾ ਸੀਗਾ ਜਦੋਂ ਇਸ ਸ੍ਰਿਸ਼ਟੀ ਦਾ ਆਕਾਰ ਬਣਿਆ? ਕੋਈ ਨਹੀਂ ਦੱਸ ਸਕਦਾ। ਸਭ ਆਪਣੀ ਆਪਣੇ ਕਿਆਫੇ ਲਾ ਕੇ ਤੁਰੇ ਜਾਂਦੇ ਹੈ। ਜਿੰਨਾ ਵੀ ਇਹ ਕਿਆਫੇ ਹੈ, ਕੋਈ ਕਹਿੰਦਾ ਗਿਆਨ ਹੈ, ਕੋਈ ਕਹਿੰਦਾ ਵਿਗਿਆਨ ਹੈ, ਲੇਕਿਨ ਜਿਹੜੇ ਉਹਦੇ ਵਿੱਚ ਇੱਕਮਿਕ ਹੋਏ ਉਹ ਵੀ ਦੱਸਣ ਨਹੀਂ ਆ ਸਕੇ ਮੁੜ ਕੇ, ਕਿਉਂਕਿ ਇਹ ਤਾਂ ਜੈਸੇ ਗੁੰਗੇ ਕਿ ਮਠਿਆਈ। ਇਸ ਕਰਕੇ ਉਹ ਕਹਿੰਦੇ ਵੀ ਵੇਲਾ ਕਿਹੜਾ ਸੀ ਜਦੋਂ ਇਹ ਦੁਨੀਆ ਬਣੀ ਹੈ। ਵੇਲ ਨਾ ਪਾਇਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕਰਾਣ। ਕਹਿੰਦੇ ਜਿਹੜੇ ਪੰਡਤ ਸੀਗੇ ਉਹਨਾਂ ਨੂੰ ਵੀ ਵੇਲਾ ਨਹੀਂ ਪਤਾ ਲੱਗਾ। ਜੇ ਪਤਾ ਲੱਗਾ ਹੁੰਦਾ ਤੇ ਪੁਰਾਣਾਂ ਵਿੱਚ ਲਿਖ ਦਿੰਦੇ ਕਿ ਕਦੋਂ ਸ੍ਰਿਸ਼ਟੀ ਜਿਹੜੀ ਬਣੀ ਹੈ। ਨਹੀਂ ਲਿਖਿਆ ਕਿਸੇ ਨੇ ਵੀ, ਵੇਦਾਂ ਪੁਰਾਣਾਂ ਦੇ ਵਿੱਚ ਕਿਤੇ ਵੀ ਨਹੀਂ ਹੈ। ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕਰਾਣ। ਨਾ ਕਹਿੰਦੇ ਮੁਸਲਮਾਨੀ ਕੁਰਾਨ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਚਾਰ ਕਿਤਾਬਾਂ ਹੈ, ਕੁਰਾਨ, ਜੰਜੀਰ, ਤੌਰੇਤ, ਇਹ ਜਿਹੜੀਆਂ ਚਾਰੇ ਕਿਤਾਬ ਹਨ, ਇਹਨਾਂ ਦੇ ਵਿੱਚ ਵੀ ਜਿਹੜੇ ਹੈ ਨਹੀਂ ਲਿਖਿਆ ਹੋਇਆ।
ਸੋ ਜੇਕਰ ਇਹ ਪਤਾ ਨਹੀਂ ਗਾ ਤਾਂ ਫਿਰ ਅਸੀਂ ਉਸ ਐਡੇ ਵੱਡੇ ਪਰਮਾਤਮਾ ਨੂੰ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ ਕਿ ਕੌਣ ਉੱਥੇ ਪਹੁੰਚਦਾ? ਇਹ ਤਾਂ ਵਿਚਾਰ ਕਰਨਾ ਪੈਣਾ, ਕਿਉਂਕਿ ਵਿਚਾਰ ਜੇ ਕਰਾਂਗੇ ਤਾਂ ਉਹ ਤਾਂਹੀਓ ਹੀ ਆ, ਨਹੀਂ ਤਾਂ ਐਵੇਂ ਤੀਰਥਾਂ ਤੇ ਘੁੰਮ ਕੇ ਅਸੀਂ ਲੋਕਾਂ ਦੇ ਵਿੱਚ ਦੱਸਦੇ ਫਿਰਦੇ ਆ। ਉਹ ਕਹਿੰਦੇ ਇਹਦੇ ਨਾਲ ਤਾਂ ਕੁਝ ਵੀ ਨਹੀਂ ਹੋਣਾ, ਕਿਉਂਕਿ ਉਹ ਕਹਿੰਦੇ ਜਿੰਨੇ ਮਰਜ਼ੀ ਕਰਮ ਕਾਂਡ ਕਰ ਲਾ, ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪੰਜਵੇਂ ਪਾਤਸ਼ਾਹ ਸਮਝਾ ਰਹੇ ਗੌੜੀ ਰਾਗ ਦੇ ਵਿੱਚ ਕਿ ਇਹ ਅਸਲੀਅਤ ਹੈ ਕਿ ਜਿਸ ਨੇ ਉਸ ਪਰਮਾਤਮਾ ਦਾ ਵਿਚਾਰ ਨਾ ਕੀਤਾ, ਸ਼ਬਦ ਦਾ ਵਿਚਾਰ ਨਾ ਕੀਤਾ, ਉਹਦੇ ਭਜਨ ਤੋਂ ਬਿਨਾਂ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਛੁਟਕਾਰਾ ਨਹੀਂ ਹੈ, ਜਿੰਨੇ ਮਰਜ਼ੀ ਦੁਨੀਆ ਦੇ ਕਰਮ ਕਾਂਡ ਕਰ ਲਓ। ਸੋ ਵਕਤ ਨਾ ਪਾਇਓ ਕਾਦੀਆਂ, ਜੇ ਲਿਖਨ ਲੇਖ ਕੁਰਾਨ, ਥਿਤ ਬਾਰ ਨਾ ਜੋਗੀ ਜਾਣੇ, ਰੁੱਤ ਮਾਹੂ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੇ ਸੋਈ। ਜਿਹੜਾ ਨਾ ਕਹਿੰਦੇ ਕਾਜ਼ੀਆਂ ਨੂੰ ਪਤਾ ਲੱਗਾ, ਨਾ ਪੰਡਤਾਂ ਨੂੰ ਲੱਗਾ ਪਤਾ, ਕਿ ਜੋਗੀਆਂ ਨੂੰ ਪਤਾ ਲੱਗਾ। ਥਿਤ ਬਾਰ ਨਾ ਜੋਗੀ ਜਾਣੇ, ਰੁੱਤ ਮਾਹੂ ਨਾ ਕੋਈ। ਕਹਿੰਦੇ ਕਿਸੇ ਜੋਗੀ ਨੂੰ ਵੀ ਨਹੀਂ ਦੱਸਿਆ ਵੀ ਕਿਹੜਾ ਦਿਨ ਸੀ, ਕਿ ਕਿਹੜਾ ਬਾਰ ਸੀਗਾ ਤੇ ਕਿਹੜਾ ਮਹੀਨਾ ਸੀ ਤੇ ਕਿਹੜੀ ਰੁੱਤ ਸੀ। ਇਹ ਤਿੰਨੇ ਫਿਰਕੇ ਉਸ ਵੇਲੇ ਭਗਤੀ ਲਹਿਰ ਦੇ ਵਿੱਚ ਭਾਰਤ ਦੇ ਵਿੱਚ ਮਸ਼ਹੂਰ ਸੀਗੇ, ਪਰ ਤਿੰਨਾਂ ਦੇ ਜਿਹੜੇ ਲਿਖੇ ਹੋਏ ਧਾਰਮਿਕ ਗ੍ਰੰਥ ਆ, ਉਹਨਾਂ ਦੇ ਵਿੱਚ ਕਿਤੇ ਵੀ ਇਹ ਮਿਲਦਾ ਨਹੀਂ ਕਿ ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਕਦੋਂ ਰਚਾਇਆ। ਤੇ ਜਿਨ੍ਹਾਂ ਨੇ ਉਸ ਦਾ ਸਿਮਰਨ ਕੀਤਾ, ਜੇਕਰ ਉਹ ਕਹਿਣ ਕਿ ਅਸੀਂ ਦੇਖ ਲਿਆ, ਉਹ ਕਹਿੰਦੇ ਨਹੀਂ, ਬੇਅੰਤ ਹੈ, ਬੇਅੰਤ ਹੈ। ਇਹ ਤਾਂ ਉਹ ਕਹਾਣੀ ਹੈ ਕਿ ਕਹਿੰਦੇ ਲੂਣ ਦੀ ਡਲੀਆਂ ਇਕੱਠੀਆਂ ਹੋ ਕੇ ਸਮੁੰਦਰ ਦੇ ਕਿਨਾਰੇ ਸੋਚਣ ਲੱਗੀਆਂ ਕਿ ਆਪਾਂ ਇਹਦਾ ਪਤਾ ਕਰਨਾ ਕਿ ਕਿੰਨਾ ਕੁ ਡੂੰਘਾ ਹੈ। ਇੱਕ ਡਲੀ ਕਹਿੰਦੀ ਮੈਂ ਦੇਖ ਕੇ ਆਉਂਦੀ ਹਾਂ, ਉਹ ਗਈ ਵਿੱਚੇ ਖੁਰ ਗਈ, ਉਡੀਕ ਰਹੇ ਆ। ਦੂਜੇ ਕਹਿੰਦੇ ਮੈਂ ਜਾ ਕੇ ਦੇਖਦੀ ਉਹ ਕੀ ਕਰਦੀ ਹੈ। ਜਿਹੜੀ ਜਿਹੜੀ ਵਿੱਚ ਗਈ ਮੁੜ ਕੇ ਆ ਕੇ ਕਿਸੇ ਨੇ ਦੱਸਿਆ, ਕਿਉਂਕਿ ਸਮੁੰਦਰ ਦਾ ਹਿੱਸਾ ਬਣ ਗਈ ਹੈ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਨਾਮ ਸਿਮਰਨ ਵਾਲੇ ਹੈ, ਉਸ ਪਰਮਾਤਮਾ ਦੇ ਨਾਲ ਇੱਕਮਿਕ ਹੋ ਜਾਂਦੇ ਹੈ। ਉਹਨਾਂ ਨੂੰ ਦੁਨੀਆ ਦੇ ਨਾਲ ਕੋਈ ਮਤਲਬ ਨਹੀਂ, ਉਹ ਤਾਂ ਉਹਦੇ ਪ੍ਰੇਮ ਦੇ ਵਿੱਚ ਬੱਝੇ ਰਹਿੰਦੇ, ਕਿਉਂਕਿ ਅੰਤਰੀਵ ਦੇ ਉੱਤੇ ਉਹਨਾਂ ਦਾ ਤੀਰਥ ਹੋ ਜਾਂਦਾ ਹੈ। ਬਾਕੀ ਤਾਂ ਇਹ ਗੱਲਾਂ ਆ ਸਾਰੀਆਂ, ਕਿਉਂਕਿ ਉਹ ਕਹਿੰਦੇ ਵੀ ਜਿੰਨੀਆਂ ਵੀ ਗੱਲਾਂ ਅਸੀਂ ਕਰਦੇ ਹਾਂ ਇਹ ਕਿਸੇ ਕੰਮ ਦੀਆਂ ਨਹੀਂ, ਕਿਉਂਕਿ ਪਰਮਾਤਮਾ ਤੋਂ ਜੇਕਰ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਹੀ ਸਾਨੂੰ ਮੋਕਸ਼ ਦੁਆਰਾ ਮਿਲਣਾ। ਨਾ ਸਾਨੂੰ ਇਹਦਾ ਪਤਾ ਲੱਗ ਸਕਦਾ ਸ੍ਰਿਸ਼ਟੀ ਕਦੋਂ ਰਚੀ, ਕਿਉਂਕਿ ਕਹਿੰਦੇ ਅਰਬਦ ਨਰਬਦ ਧੰਧੂਕਾਰਾ, 36 ਜੁਗ ਕਹਿੰਦੇ ਧੰਧੂਕਾਰਾ ਸੀ, ਨਾ ਸ੍ਰਿਸ਼ਟੀ ਸੀ, ਨਾ ਗਗਨ ਸੀ, ਨਾ ਆਕਾਸ਼ ਸੀ, ਨਾ ਪਤਾਲ ਸੀ। ਇਸ ਕਰਕੇ ਉਹ ਕਹਿੰਦੇ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਇਹ ਤਾਂ ਉਸ ਨੂੰ ਹੀ ਪਤਾ ਜਿਸ ਨੇ ਇਸ ਸ੍ਰਿਸ਼ਟੀ ਸਾਜੀ ਹੈ। ਜੇ ਕੋਈ ਕਵੇ ਵੀ ਮੈਨੂੰ ਪਤਾ ਨਹੀਂ ਹੈ। ਇਸੇ ਕਰਕੇ ਦਸਵੇਂ ਪਾਤਸ਼ਾਹ ਕਹਿ ਰਹੇ ਹੈ, ਤੁਮਰਾ ਲਖਾ ਨਾ ਜਾਏ ਪਸਾਰਾ, ਕਹਿ ਬਿਦ ਸਜਾ ਪ੍ਰਥਮ ਸੰਸਾਰਾ। ਸਭ ਤੋਂ ਪਹਿਲਾਂ ਕਹਿੰਦੇ ਸੰਸਾਰ ਕਿਵੇਂ ਰਚਿਆ? ਦਸਵੇਂ ਪਾਤਸ਼ਾਹ ਕਹਿ ਰਹੇ ਹੈ, ਇਹ ਤਾਂ ਤੇਰੇ ਤੋਂ ਬਿਨਾਂ ਕੋਈ ਵੀ ਨਹੀਂ ਜਾਣ ਸਕਦਾ, ਨਾ ਕੋਈ ਵਿਧੀ ਦੱਸ ਸਕਦਾ ਵੀ ਕਿਵੇਂ ਰਚਿਆ। ਕਿਉਂਕਿ ਉਹ ਕਹਿੰਦੇ ਕੀਤਾ ਪਸਾਓ ਏਕਾ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵੇ ਏਕੇ ਵਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਮੈਂ ਤਾਂ ਇੱਕ ਬਾਲ ਜਿੰਨਾ ਵੀ ਕੁਦਰਤ ਨੂੰ ਬਿਆਨ ਨਹੀਂ ਕਰ ਸਕਦਾ, ਤੇ ਮੈਂ ਤੇਰੇ ਤੋਂ ਕੁਰਬਾਨ ਜਾ ਸਕਦਾ, ਤੇਰੇ ਨਾਮ ਜਪਣ ਵਾਲਿਆਂ ਤੋਂ ਕੁਰਬਾਨ ਜਾ ਸਕਦਾ। ਲੇਕਿਨ ਜੇ ਮੈਂ ਕਹਾਂ ਕਿ ਲੇਖਾ ਮੈਂ ਕਰ ਸਕਦਾ ਕੋਈ, ਬਿਲਕੁਲ ਨਹੀਂ ਹੋ ਸਕਦਾ। ਕਿਵ ਕਰ ਆਖਾ ਕਿਵ ਸਲਾਹੀ, ਕਿਵ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ। ਕਹਿੰਦੇ ਕਿਵੇਂ ਕੀਤਾ ਜਾਵੇ, ਕਿਵੇਂ ਦੱਸਿਆ ਜਾਵੇ, ਕਿਵੇਂ ਬੋਲਿਆ ਜਾਵੇ, ਕਿਵੇਂ ਲਿਖਿਆ ਜਾਵੇ, ਕਿਵੇਂ ਬਿਆਨ ਕੀਤਾ ਜਾਵੇ, ਕਿਵੇਂ ਵਰਣਨ ਕੀਤਾ ਜਾਵੇ, ਕਿਹੜੇ ਬਚਨਾਂ ਨਾਲ ਦੱਸਿਆ ਜਾਵੇ, ਇਹ ਕਿਸੇ ਨੂੰ ਨਹੀਂ ਪਤਾ। ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ। ਸਤਿਗੁਰ ਨਾਨਕ ਪਾਤਸ਼ਾਹ ਕਹਿੰਦੇ ਆ, ਸਾਰੇ ਆਪਣੇ ਆਪ ਨੂੰ ਕਹੀ ਜਾਂਦੇ ਕਿ ਮੈਨੂੰ ਪਤਾ, ਮੈਨੂੰ ਪਤਾ, ਪਰ ਪਤਾ ਕਿਸੇ ਨੂੰ ਕੁਛ ਨਹੀਂ ਹੈ। ਕਿਉਂਕਿ ਇੱਥੇ ਗੱਲਾਂ ਬਹੁਤ ਕਰਦੇ ਦੁਨੀਆ, ਪਰ ਉਹਨਾਂ ਦੇ ਪੱਲੇ ਕੁਛ ਨਹੀਂ ਹੈ। ਇਸੇ ਕਰਕੇ ਸਤਿਗੁਰ ਪਾਤਸ਼ਾਹ ਸਮਝਾ ਰਹੇ ਹੈ ਮਲਾਰ ਰਾਗ ਦੇ ਵਿੱਚ, ਨਾਨਕ ਦੁਨੀਆ ਚਾਰ ਦਿਹਾੜੇ, ਸੁਖ ਕੀਤੇ ਦੁੱਖ ਹੋਈ, ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੇ ਕੋਈ। ਕਹਿੰਦੇ ਇਹ ਚਾਰ ਦਿਹਾੜੇ ਹੈ, ਜਿਹੜਾ ਜੀਵਨ ਮਿਲਿਆ ਇਹਨੂੰ ਚਾਰ ਦਿਹਾੜੇ ਸਮਝ ਲਓ। ਵੱਧ ਤੋਂ ਵੱਧ ਕੀ ਹੋਊਗੀ? 100 ਸਾਲ ਕੋਈ ਜੀ ਲਊਗਾ, 200 ਸਾਲ ਜੀ ਲਊ, 1000 ਸਾਲ ਜੀ ਲਊ, ਪਰ ਜੇਕਰ ਉਹਦਾ ਭੇਦ ਕਹਿੰਦੇ ਪਾ ਸਕੇ ਕੋਈ, ਕੋਈ ਵੀ ਨਹੀਂ ਪਾ ਸਕਦਾ। ਜਿਸ ਨੇ ਪਾਇਆ ਉਹਦੇ ਵਿੱਚ ਮਿਲ ਗਿਆ, ਕਿਉਂਕਿ ਨਦੀਆਂ ਨਾਲੇ ਸਮੁੰਦਰ ਗੜੈਂ ਗੜੈਂ ਕਰਦੇ ਜਾਂਦੇ ਆ, ਪਰ ਜਦੋਂ ਸਮੁੰਦਰ 'ਚ ਮਿਲ ਜਾਂਦੇ ਕੋਈ ਨਹੀਂ ਕਹਿੰਦਾ ਵੀ ਇਹ ਗੰਗਾ ਦਾ ਪਾਣੀ ਹੈ, ਇਹ ਜਮਨਾ ਦਾ ਪਾਣੀ ਹੈ। ਇਸ ਕਰਕੇ ਸਾਰੇ ਖਤਮ ਹੋ ਜਾਂਦੇ ਆ। ਨਾਮ ਕਿਹਦਾ ਰਹਿੰਦਾ? ਸਮੁੰਦਰ ਦਾ। ਇਸੇ ਕਰਕੇ ਉਹ ਕਹਿੰਦੇ ਗੱਲਾਂ ਵਾਲੇ ਹੈਨ ਘਨੇਰੇ, ਛੱਡ ਨਾ ਸਕੇ ਕੋਈ। ਕੋਈ ਵੀ ਦੁਨੀਆ ਦਾ ਜਿਹੜਾ ਹਉਮੈ ਨਹੀਂ ਛੱਡ ਸਕਦਾ। ਇਸ ਕਰਕੇ ਗੱਲਾਂ ਜ਼ਿਆਦੀਆਂ ਕਰਦੇ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ, ਨਾਨਕ ਜੇ ਕੋ ਆਪੇ ਜਾਣੇ ਅੱਗੇ ਗਿਆ ਨਾ ਸੋਏ। ਜਿਹੜਾ ਪਰਮਾਤਮਾ ਉਹ ਬੇਅੰਤ ਹੈ, ਉਹਦਾ ਨਾਮ ਵੱਡਾ ਹੈ। ਇੰਨਾ ਹੀ ਕਹਿ ਲੈਣਾ ਬਹੁਤ ਵੱਡੀ ਗੱਲ ਹੈ।
ਕਿਉਂਕਿ ਵੱਡਾ ਕਹਿੰਦੇ ਕਹਿੰਦੇ ਅਸੀਂ ਤਾਂ ਵੱਡੇ ਹੋ ਸਕਦੇ, ਪਰ ਸਾਡੇ ਵਡਿਆਈ ਕਰਨ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤਾਂ ਦੁਨੀਆ ਦਾ ਹੈ ਹੀ ਸਭ ਤੋਂ ਵੱਡਾ ਹੈ। ਅਸੀਂ ਉਹਦੇ ਗੁਣ ਸਿਫਤ ਸਲਾਹ ਕਰਦੇ ਕਰਦੇ ਤਾਂ ਵੱਡੇ ਹੋ ਸਕਦੇ ਹਾਂ, ਲੇਕਿਨ ਸਾਡੀ ਸਿਫਤ ਸਲਾਹ ਕਰਨ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਨਾਨਕ ਜੇ ਕੋ ਆਪੇ ਜਾਣੇ ਅੱਗੇ ਗਿਆ ਨ ਸੋਏ। ਸਤਿਗੁਰ ਪਾਤਸ਼ਾਹ ਸਮਝਾ ਰਹੇ ਹੈ ਕਿ ਜਿਨ੍ਹਾਂ ਨੇ ਇਹ ਕਿਹਾ ਆਪਣੇ ਆਪ ਨੂੰ ਕਿ ਮੈਂ ਵੱਡਾ ਹਾਂ, ਜਾਂ ਮੈਂ ਜਾਣ ਲਿਆ, ਜਾਂ ਮੈਨੂੰ ਪਤਾ ਹੈ, ਉਹਨਾਂ ਨੂੰ ਕਹਿੰਦੇ ਅੱਗੇ ਸ਼ੋਭਾ ਨਹੀਂ ਮਿਲਦੀ, ਉਹ ਗਣੇ ਨਹੀਂ ਜਾਂਦੇ। ਕਿਉਂਕਿ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੇ। ਦੁਨੀਆ ਦੇ ਬਾਦਸ਼ਾਹ, ਦੁਨੀਆ ਦੇ ਸ਼ਹਿਨਸ਼ਾਹ ਜਿੰਨਾ ਮਰਜ਼ੀ ਵੱਡਾ ਹੋਵੇ, ਜੇਕਰ ਨਾਮ ਨਹੀਂ ਜਪਿਆ ਤਾਂ ਉਹ ਕੀੜੀ ਦੇ ਬਰਾਬਰ ਵੀ ਹੈ ਨਹੀਂ। ਇੰਨੇ ਗੁਰੂਆਂ ਦੇ ਕਿਹਾ ਹੋਇਆ ਹੈ ਬਾਣੀ ਦੇ ਵਿੱਚ ਕਿ ਉਹਦੇ ਪਰਮਾਤਮਾ ਨੇ ਜਿਨ੍ਹਾਂ ਦੇ ਕਹਿੰਦੇ ਨਾਮ ਹੈ ਜਿਨ੍ਹਾਂ ਦੇ ਕੋਲ, ਬਸਤਾ ਟੁੱਟੀ ਚੌਂਪੜੀ ਚੀਰ ਸਭ ਛਿੰਨਾ। ਉਹ ਕਹਿੰਦੇ ਚਾਹੇ ਤਨ ਤੇ ਲੀਰਾਂ ਹੋਣ, ਲੇਕਿਨ ਜੇ ਨਾਮ ਜਪਿਆ ਹੋਇਆ, ਉਹਦੇ ਕੋਲ ਪਰਮਾਤਮਾ ਦਾ ਨਾਮ ਹੈ, ਤਾਂ ਕਹਿੰਦੇ ਰਾਜਾ ਸਗਲ ਸ੍ਰਿਸ਼ਟ ਕਾ, ਸਾਰੀ ਸ੍ਰਿਸ਼ਟੀ ਦਾ ਉਹ ਬਾਦਸ਼ਾਹ ਹੈ, ਰਾਜਾ ਹੈ, ਕਿਉਂਕਿ ਨਾਮ ਉਹਦੇ ਕੋਲ ਹੈ। ਦੁਨੀਆ ਦੇ ਸਾਰੇ ਜਿੰਨੇ ਵੀ ਰਾਜੇ ਹੈ, ਜਿਨ੍ਹਾਂ ਦੇ ਕੋਲ ਸਾਰੀ ਦੁਨੀਆ ਦਾ ਕਹਿ ਲਈਏ ਰਾਜ ਹੈ, ਉਹ ਕੀੜੀ ਦੇ ਬਰਾਬਰ ਵੀ ਹੈ ਨਹੀਂ ਉਹਦੇ ਬਰਾਬਰ। ਇਸ ਕਰਕੇ ਸਤਿਗੁਰੂ ਸਮਝਾ ਰਹੇ ਹੈ ਕਿ ਕਰਮ ਕਾਂਡਾਂ ਦੇ ਨਾਲ ਕੁਛ ਨਹੀਂ ਬਣਨਾ, ਨਾਮ ਜਪਣਾ ਪੈਣਾ, ਕਿਰਤ ਕਰਕੇ ਵੰਡ ਕੇ ਛਕੋ। ਸੋ ਇਸ ਪੌੜੀ ਦੇ ਵਿੱਚ ਸਤਿਗੁਰੂ ਸਮਝਾ ਰਹੇ ਹੈ ਕਿ ਜਿਹੜੇ ਦੁਨੀਆ ਦੇ ਗ੍ਰੰਥ ਹੈ, ਵੇਦ ਸ਼ਾਸਤਰ ਹੈ, ਕਿਸੇ ਨੂੰ ਨਹੀਂ ਬੇਲਾ ਪਤਾ ਕਿ ਕਦੋਂ ਦੁਨੀਆ ਬਣੀ। ਤੇ ਜਿਹੜੇ ਤੀਰਥ ਇਸ਼ਨਾਨਾਂ ਤੇ ਦੁਨੀਆ ਜਾ ਕੇ ਹਉਮੈ ਦੇ ਵਿੱਚ ਪਈ ਹੈ ਕਿ ਇਸ ਦੇ ਨਾਲ ਅਸੀਂ ਪਤਾ ਨਹੀਂ ਮੁਕਤੀ ਪਾ ਲੈਣੀ ਹੈ, ਉਹ ਕਹਿੰਦੇ ਨਹੀਂ। ਜੇਕਰ ਤੂੰ ਇਹ ਸਮਝੇ, ਉਹ ਕਹਿੰਦੇ ਅਵਰ ਕਰਤੂਤ ਸਗਲੀ ਜਮ ਡਾਨੇ, ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ। ਕਹਿੰਦੇ ਜਿੰਨਾ ਮਰਜ਼ੀ ਤੂੰ ਹੋਰ ਕੰਮ ਕਰ ਲੈ, ਤੈਨੂੰ ਜਮਾਂ ਦਾ ਡੰਡ ਲੱਗਣਾ ਹੀ ਲੱਗਣਾ। ਗੋਬਿੰਦ ਭਜਨ ਬਿਨ ਤਿਲ ਨਹੀਂ ਮਾਨੇ। ਪਰਮਾਤਮਾ ਦੇ ਭਜਨ ਤੋਂ ਬਿਨਾਂ ਕਹਿੰਦੇ ਤਿਲ ਜਿੰਨਾ ਵੀ ਤੈਨੂੰ ਮਾਣ ਮਿਲ ਸਕਦਾ ਤਿਲ ਦਾ, ਉਹ ਦੁਨੀਆਦਾਰੀ ਦੇ ਵਿੱਚ, ਲੇਕਿਨ ਪਰਮਾਤਮਾ ਦੇ ਦਰ ਤੇ ਉੱਤੇ ਤੇਰੀ ਕੋਈ ਗਿਣਤੀ ਨਹੀਂ ਹੈ। ਸੋ ਇਸ ਪੌੜੀ ਵਿੱਚ ਸਤਿਗੁਰੂ ਜੋ ਸਮਝਾ ਰਹੇ ਹੈ ਕਿ ਕਰਮ ਕਾਂਡਾਂ ਨੂੰ ਛੱਡ ਕੇ ਮਨ ਨੂੰ ਫੁਰ ਅਵਸਥਾ ਵਿੱਚ ਲਿਜਾਣ ਲਈ ਆਪਣੇ ਵਿਸ਼ੇ ਵਿਕਾਰਾਂ ਨੂੰ ਖਤਮ ਕਰੀਏ, ਤਾਂ ਹੀ ਇਹ ਅਸਲੀ ਤੀਰਥ ਨਹਾਤਾ ਜਾਣਾ। ਨਹੀਂ ਤਾਂ ਦੁਨੀਆ ਦੇ ਤੀਰਥਾਂ ਦੇ ਉੱਤੇ ਜਾ ਕੇ ਜਿੱਥੇ ਮਰਜ਼ੀ ਘੁੰਮ ਲਓ, ਜੇਕਰ ਉਹਦੇ ਨਾਮ ਦਾ ਤੀਰਥ ਕਰ ਲਿਆ, ਕਿਉਂਕਿ ਜੇਕਰ ਤੁਸੀਂ ਕਹਿੰਦੇ ਆ ਕਿ ਤੀਰਥ, ਉਹ ਕਹਿੰਦੇ ਜਿਹੜਾ ਤੀਰਥ ਹੈ, ਜੋ ਤੁਮ ਤੀਰਥ ਤੋ ਹਮ ਜਾਤੀ, ਜੋ ਤੁਮ ਤੀਰਥ ਤੋ ਹਮ ਬਾਤੀ, ਜੋ ਤੁਮ ਦੀਵਾ ਤੋ ਹਮ ਬਾਤੀ। ਕਹਿੰਦੇ ਜੋ ਤੁਸੀਂ ਤੀਰਥ ਹੈ ਤਾਂ ਸਾਨੂੰ ਯਾਤਰੀ ਬਣਨਾ ਪੈਣਾ, ਜੇ ਦੀਵਾ ਹੈ ਤਾਂ ਸਾਨੂੰ ਬੱਤੀ ਬਣਨਾ ਪੈਣਾ। ਸਤਿਗੁਰੂ ਰਵਿਦਾਸ ਸਮਝਾ ਰਹੇ, ਜੇ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਹੈ ਤੇ ਸਾਨੂੰ ਆਪਣਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡਣਾ ਪੈਣਾ, ਇਹ ਵਿਕਾਰਾਂ ਨੂੰ ਮਾਰਨਾ ਪੈਣਾ। ਜਦੋਂ ਵਿਕਾਰ ਮਰ ਗਏ ਉਦੋਂ ਅਸੀਂ ਖਾਲਸ ਹੋ ਜਾਣਾ। ਖਾਲਸ ਹੋ ਕੇ ਫਿਰ ਅਸੀਂ ਮਨ ਦੇ ਵਿੱਚ ਸਾਡਾ ਤੀਰਥ ਹੋਣਾ, ਅੰਤਰੀਵ ਦੇ ਵਿੱਚ ਤੀਰਥ ਹੋਣਾ, ਫਿਰ ਸਾਡੇ ਮਨ ਦੇ ਵਿੱਚ ਪ੍ਰੇਮ ਜਾਗਣਾ। ਔਰ ਜਦੋਂ ਪ੍ਰੇਮ ਜਾਗ ਪਿਆ ਉਸ ਪਰਮਾਤਮਾ ਦੇ ਨਾਲ, ਤਾਂ ਫਿਰ ਸਾਡੀ ਡੋਰੀ ਜਿਹੜੀ ਪਰਮਾਤਮਾ ਦੇ ਨਾਲ ਬੱਝ ਜਾਣੀ ਹੈ, ਫਿਰ ਸਾਡਾ ਜਿਹੜਾ ਇਹੋ ਆਉਣਾ ਜਿਹੜਾ ਦੁਨੀਆ ਤੇ ਸਫਲ ਹੋ ਜਾਣਾ। ਸੋ ਇਹਨਾਂ ਪੰਕਤੀਆਂ ਤੋਂ, ਇਹਨਾਂ ਪੌੜੀ ਤੋਂ ਸਿੱਖਿਆ ਲੈਂਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਕਿਰਪਾ ਕਰੋ, ਮਿਹਰ ਕਰੋ, ਬਖਸ਼ਿਸ਼ ਕਰੋ। ਸਾਡੇ ਅਵਗੁਣਾਂ ਨੂੰ ਨਾ ਚਿਤਾਉਂਦੇ ਹੋਏ ਚਰਨਾਂ ਕਮਲਾਂ ਦਾ ਆਸਰਾ ਦਿਓ, ਤਾਂ ਕਿ ਇਹ ਜਿਹੜਾ ਦੁਨੀਆ ਦੇ ਵਿੱਚ ਸਾਡੇ 9 ਦਰਵਾਜ਼ੇ ਬਾਹਰ ਨੂੰ ਹੈ, ਇਹਨਾਂ ਦੇ ਨਾਲ ਅਸੀਂ ਹੁਕਮ ਦੇ ਅੰਦਰ ਰਹਿ ਕੇ ਕੰਮ ਕਰ ਸਕੀਏ ਅਤੇ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਦੇ ਨਾਲ ਗੁਰੂ ਮਹਾਰਾਜ ਦੀ ਸਿਫਤ ਸਲਾਹ ਕਰਦੇ ਹੋਏ ਉਹਨਾਂ ਦੇ ਨਾਲ ਸਾਡਾ ਪ੍ਰੇਮ ਪੈ ਜਾਵੇ, ਪ੍ਰੇਮ ਜਾਗ ਪਵੇ। ਇਹੋ ਹੀ ਗੁਰੂ ਦੀ ਸਿੱਖ ਹੈ, ਮੱਤ ਹੈ, ਕਿਉਂਕਿ ਜਿਹੜੀ ਦੁਨੀਆ ਦੇ ਪਦਾਰਥ ਹੈ ਇਹ ਤਾਂ ਕਿਸੇ ਕੰਮ ਦੇ ਵੀ ਨਹੀਂ, ਇਹ ਰਿਸ਼ਤੇ ਨਾਤੇ ਕਿਸੇ ਕੰਮ ਦੇ ਵੀ ਨਹੀਂ। ਕਿਉਂਕਿ ਇਸੇ ਕਰਕੇ ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਹੈ, ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਿਉਂ ਕਹਾਂ ਸੁਖ ਪਾਇਆ। ਕਿਸੇ ਨੇ ਇਹਦੇ ਤੋਂ ਸੁੱਖ ਨਹੀਂ ਪਾਇਆ, ਦੁਨੀਆ ਦੇ ਪਦਾਰਥਾਂ ਤੋਂ, ਦੁਨੀਆ ਦੇ ਰਿਸ਼ਤਿਆਂ ਤੋਂ ਕਿਸੇ ਨੇ ਸੁੱਖ ਨਹੀਂ ਪਾਇਆ। ਸੁੱਖ ਕਿਤੇ ਹੈ? ਨਾਮ ਤੇ, ਸਿਮਰਨ 'ਚ, ਉਸ ਪਰਮਾਤਮਾ ਦੇ। ਸੋ ਇਹੋ ਬੇਨਤੀਆਂ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।